ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla। ਖਬਰ ਪੜਤਾਲ ਦੇ ਵਿੱਚ ਦੋ ਤਿੰਨ ਬਹੁਤ ਹੀ ਅਹਿਮ ਖਬਰਾਂ ਨੇ, ਬੜੇ ਅਹਿਮ ਵਿਸ਼ੇ ਨੇ। ਸਭ ਤੋਂ ਪਹਿਲਾਂ ਤਾਂ ਗੱਲ ਕਰਾਂਗੇ ਕਿ ਕਿਵੇਂ ਕੱਲ ਅੰਮ੍ਰਿਤਸਰ ਦੇ ਵਿੱਚ ਇੱਕ NRI ਪਰਿਵਾਰ ਦੇ ਘਰ ਵੜ ਕੇ NRI Sukhchain Singh ਦੇ ਉੱਪਰ ਫਾਇਰਿੰਗ ਕੀਤੀ ਜਾਂਦੀ ਹੈ ਔਰ ਇਹ ਬਹੁਤ ਹੀ ਇੱਕ ਮੰਦਭਾਗੀ ਘਟਨਾ ਹੈ। ਸੁਖਚੈਨ ਸਿੰਘ ਮੂਲ ਰੂਪ ਦੇ ਵਿੱਚ ਅੰਮ੍ਰਿਤਸਰ ਵਾਸੀ ਨੇ, ਪਿੰਡ ਦੋਬਰਜੀ ਅੰਮ੍ਰਿਤਸਰ ਦੇ, ਪਰ ਅਮਰੀਕਾ ਦੇ ਵਿੱਚ ਉਹਨਾਂ ਦਾ ਕੰਮਕਾਰ ਹੈ ਤੇ ਹੁਣ ਉਹ ਅਮਰੀਕਾ ਤੋਂ ਵਾਪਸ ਆਏ ਸੀ। ਜਿਸ ਤਰ੍ਹਾਂ ਨਾਲ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਹੈ, ਕਿਵੇਂ ਦੋ ਨੌਜਵਾਨ ਘਰ ਜਾਂਦੇ ਨੇ ਔਰ ਸ਼ਰੇਆਮ ਗਨ ਫਾਇਰ ਕਰਦੇ ਨੇ, ਪਿਸਤੌਲ ਦਾ ਫਾਇਰ ਕਰਦੇ ਨੇ। ਹੁਣ ਜਿਹੜੀਆਂ ਤਾਜ਼ੀਆਂ ਜਾਣਕਾਰੀਆਂ ਕੱਲ ਰਾਤ ਲਗਭਗ 12 ਕੁ ਵਜੇ ਤੱਕ ਮਿਲੀਆਂ, ਸੁਖਚੈਨ ਸਿੰਘ ਦੋਬਰਜੀ ਹਸਪਤਾਲ ਦੇ ਵਿੱਚ ਨੇ, ਉਹਨਾਂ ਦੇ ਕੰਨ ਦੇ ਉੱਤੇ ਗੋਲੀ ਲੱਗ ਕੇ ਜਬਾੜੇ ਨੂੰ ਇੰਜਰਡ ਕੀਤਾ ਹੈ, ਉਹ ਜ਼ੇਰੇ ਇਲਾਜ ਨੇ, ਹਾਲੇ ਤੱਕ ਉਹ ਬਿਆਨ ਦੇਣ ਦੀ ਪੋਜੀਸ਼ਨ ਦੇ ਵਿੱਚ ਨਹੀਂ ਨੇ। ਹੁਣ ਉਹ ਘਰ ਵੜੇ ਸੀ NRI ਦੇ ਸੁਖਚੈਨ ਸਿੰਘ ਦੇ ਦੋ ਨੌਜਵਾਨ ਮੋਟਰਸਾਈਕਲ ਤੇ, ਕਿਵੇਂ ਉਹ ਘਰ ਦੇ ਬਾਹਰ ਮੋਟਰਸਾਈਕਲ ਪਾਰਕ ਕਰਦੇ ਨੇ ਤੇ ਸਿੱਧੇ ਅੰਦਰ ਆ ਜਾਂਦੇ ਨੇ। ਹੁਣ ਜਿਹੜੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਦੇ ਲਈ ਵੀ ਇਹ ਬਹੁਤ ਵੱਡਾ ਚੈਲੰਜ ਹੈ ਕਿ ਇਹ ਮਾਮਲਾ ਹੱਲ ਕੀਤਾ ਜਾਵੇ, ਕਿਉਂਕਿ ਵਿਰੋਧੀ ਧਿਰਾਂ ਨੇ ਇਸ ਮਾਮਲੇ ਨੂੰ ਲਾਅ ਐਂਡ ਆਰਡਰ the situation ਦੇ ਨਾਲ ਪੰਜਾਬ ਦੇ ਵਿੱਚ ਜੋੜਿਆ। ਖਾਸ ਤੌਰ ਤੇ ਬਿਕਰਮ ਸਿੰਘ ਮਜੀਠੀਆ ਜਾਂ ਹੋਰ ਵੀ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੀ ਅਮਨ ਕਾਨੂੰਨ ਦੀ ਵਿਵਸਥਾ ਜਿਹੜੀ ਹੈ ਉਹ ਬੁਰੀ ਤਰ੍ਹਾਂ ਨਾਲ ਟੁੱਟੀ ਹੈ। ਪਰ ਇੱਥੇ ਸਵਾਲ ਇਨਵੈਸਟੀਗੇਸ਼ਨ ਚੋਂ ਨਿਕਲੂਗਾ। ਅਗਰ ਅਸੀਂ ਦੇਖੀਏ ਸ਼ੁਰੂਆਤੀ ਤੌਰ ਤੇ ਜਿਹੜਾ ਇਹ ਪੂਰਾ ਮਾਮਲਾ ਹੈ, ਕਿਤੇ ਨਾ ਕਿਤੇ ਜਿਹੜਾ ਸਾਡਾ ਜਸਟਿਸ ਸਿਸਟਮ ਹੈ, ਜਿਹੜਾ ਭਾਰਤ ਦਾ ਜਸਟਿਸ ਸਿਸਟਮ ਹੈ, ਅੱਜ ਤੱਕ ਜਦੋਂ 84 ਦਾ ਮੁਕੰਮਲ ਇਨਸਾਫ ਨਹੀਂ ਮਿਲਿਆ, ਬਹੁਤ ਸਾਰੇ ਕਤਲੋ ਗਾਰਤ ਦੀਆਂ ਘਟਨਾਵਾਂ ਨੇ, ਉਹਨਾਂ ਦਾ ਮੁਕੰਮਲ ਇਨਸਾਫ ਨਹੀਂ ਮਿਲਿਆ, ਫਿਰ ਜਸਟਿਸ ਸਿਸਟਮ ਤੇ ਭਰੋਸਾ ਟੁੱਟਦਾ ਹੈ ਤੇ ਜਿਹੜੇ ਕ੍ਰਿਮੀਨਲ ਮਾਈਂਡਡ ਲੋਕ ਨੇ ਉਹ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਹੁਣ ਹਮਦਰਦੀ ਬਹੁਤ ਹੈ ਸੁਖਚੈਨ ਸਿੰਘ ਦੇ ਪਰਿਵਾਰ ਦੇ ਨਾਲ, ਔਰ ਜੋ ਕੁਝ ਵਾਪਰਿਆ, ਜੋ ਅਸੀਂ ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਉਹ ਵੀ ਬਹੁਤ ਮੰਦਭਾਗਾ ਹੈ। ਪਰ ਬਹੁਤ ਧਿਆਨ ਦੇ ਨਾਲ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨੀ ਪੈਣੀ ਹੈ, ਕਿਉਂਕਿ ਪੁਲਿਸ ਦਾ ਜਿਹੜਾ ਸ਼ੱਕ ਹੈ ਉਹ ਸੁਖਚੈਨ ਸਿੰਘ ਗਿੱਲ ਦਾ ਜਿਹੜਾ ਸਹੁਰਾ ਪਰਿਵਾਰ ਸੀ, ਕਿਉਂਕਿ ਇਹ ਪਹਿਲਾਂ ਮੈਰਿਡ ਸੀਗੇ ਔਰ ਪੁਲਿਸ ਕਮਿਸ਼ਨਰ ਦੱਸ ਰਹੇ ਨੇ ਅੰਮ੍ਰਿਤਸਰ ਦੇ ਕਿ ਉਹਨਾਂ ਦੀ ਪਹਿਲੀ ਪਤਨੀ ਨੇ ਸੁਸਾਈਡ ਕੀਤਾ ਸੀ, ਆਤਮ ਹੱਤਿਆ ਕੀਤੀ ਸੀ ਔਰ ਉਸ ਤੋਂ ਬਾਅਦ ਇਸ ਪਰਿਵਾਰ ਤੇ ਕੇਸ ਵੀ ਦਰਜ ਹੋਇਆ ਸੀ। ਹੁਣ ਪਰਿਵਾਰ ਨੂੰ ਸ਼ੱਕ ਇਹ ਹੈ ਕਿ ਜਿਹੜਾ ਸੁਖਚੈਨ ਸਿੰਘ ਦਾ ਪੁਰਾਣਾ ਸਹੁਰਾ ਪਰਿਵਾਰ ਸੀ, ਕਿ ਉਹਨਾਂ ਵੱਲੋਂ ਕਿਸੇ ਤਰੀਕੇ ਦੀ ਭੂਮਿਕਾ ਤਾਂ ਨਹੀਂ ਹੈ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਔਰ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਕਹਿ ਰਹੇ ਨੇ ਕਿ ਅਸੀਂ ਉਸ ਪਹਿਲੂ ਦੀ ਵੀ ਜਾਂਚ ਕਰਾਂਗੇ। ਉਹ ਹੈ ਪਹਿਲੂ ਇੱਕ। ਦੂਸਰਾ ਪਹਿਲੂ, ਜਦੋਂ ਸਿਸਟਮ ਤੇ, ਜਸਟਿਸ ਸਿਸਟਮ ਤੇ ਜ਼ਿਆਦਾ ਭਰੋਸਾ ਨਹੀਂ ਰਹਿੰਦਾ ਜਾਂ ਭਰੋਸਾ ਡਗਮਗਾਉਂਦਾ ਹੈ, ਫਿਰ ਇਸ ਤਰੀਕੇ ਦੀਆਂ ਘਟਨਾਵਾਂ ਵੱਧਦੀਆਂ ਨੇ। ਇਸ ਕਰਕੇ ਜ਼ਰੂਰੀ ਇਹ ਹੈ ਕਿ ਸਾਡੇ ਇੰਡੀਅਨ ਜਸਟਿਸ ਸਿਸਟਮ ਨੂੰ ਮਜ਼ਬੂਤ ਕੀਤਾ ਜਾਵੇ ਔਰ ਤੁਰੰਤ ਕਿਸੇ ਵੀ ਮਾਮਲੇ ਦੇ ਵਿੱਚ ਫੌਰੀ ਤੌਰ ਤੇ ਇਨਸਾਫ ਦਿੱਤਾ ਜਾਵੇ, ਕਿਉਂਕਿ ਇਹ ਘਟਨਾ ਜਿਹੜੀ ਹੈ, ਅਗਰ ਇਹ ਘਟਨਾ ਦਾ ਸਬੰਧ ਕਿਸੇ ਰੰਜਿਸ਼ ਜਾਂ ਕਿਸੇ ਦੁਸ਼ਮਣੀ ਵਾਲੇ ਪਾਸੇ ਨਿਕਲਿਆ ਤੇ ਫਿਰ ਇਹ ਸਾਫ਼ ਤੌਰ ਦੇ ਉੱਤੇ ਸਮਾਜ ਦੇ ਵਿੱਚ ਸੋਸ਼ਲ ਜਸਟਿਸ ਸਿਸਟਮ ਨੂੰ ਮਜ਼ਬੂਤ ਕਰਨ ਦੀ ਜਿਹੜੀ ਦਿਸ਼ਾ ਦੇ ਵਿੱਚ ਸਾਨੂੰ ਸੋਚਣ ਲਈ ਫਿਰ ਮਜਬੂਰ ਕਰੇਗਾ, ਕਿਉਂਕਿ ਕੋਈ ਵੀ ਕਿਸੇ ਦੇ ਘਰ ਨਹੀਂ ਵੜ ਰਿਹਾ, ਇਹ ਵੀ ਸਾਨੂੰ ਸਮਝਣ ਦੀ ਲੋੜ ਹੈ। ਕਿਉਂਕਿ ਉਹ ਮਿੱਥ ਕੇ ਆਏ ਸੀ, ਉਹ ਦੋਵੇਂ ਨੌਜਵਾਨ ਮਿੱਥ ਕੇ ਆਏ ਸੀ, ਜਿਸ ਤਰ੍ਹਾਂ ਨਾਲ ਉਹਨਾਂ ਨੇ ਐਕਟ ਕੀਤਾ ਕਿ ਉਹਨਾਂ ਨੇ ਸੁਖਚੈਨ ਸਿੰਘ ਤੇ ਹੀ ਹਮਲਾ ਕਰਨਾ ਹੈ। ਹੁਣ ਸੁਖਚੈਨ ਸਿੰਘ ਤੇ ਹੀ ਉਹਨਾਂ ਨੇ ਕਿਉਂ ਹਮਲਾ ਕੀਤਾ, ਪੁਲਿਸ ਨੂੰ ਇਹ ਇਨਵੈਸਟੀਗੇਟ ਕਰਨਾ ਪਏਗਾ, ਕਿਉਂਕਿ ਉਹਨਾਂ ਨੇ ਨਾ ਬੱਚਿਆਂ ਨੂੰ ਕੁਝ ਕਿਹਾ ਔਰ ਨਾ ਹੀ ਪਰਿਵਾਰ ਦੀਆਂ ਔਰਤਾਂ ਨੂੰ ਕੁਝ ਕਿਹਾ। ਇਸ ਕਰਕੇ ਕੀ ਇਸ ਮਾਮਲਾ ਸਿੱਧੇ ਸਿੱਧੇ ਰੰਜਿਸ਼ ਨਾਲ ਜੁੜਿਆ? ਅਗਰ ਇਹ ਰੰਜਿਸ਼ ਨਾਲ ਜੁੜਿਆ ਹੈ, ਤੇ ਇਸ ਦੇ ਬਾਵਜੂਦ ਵੀ ਤੁਰੰਤ ਉਹਨਾਂ ਲੋਕਾਂ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਲੋਕ ਸੀ ਉਹਨਾਂ ਨੂੰ ਜਲਦ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ। ਇਹ ਨਹੀਂ ਕਿ ਉਹ ਪੁਲਿਸ ਦੇ ਹੱਥ ਹੀ ਨਾ ਆਉਣ, ਕਿਉਂਕਿ ਬਹੁਤ ਵਾਰੀ ਅਜਿਹਾ ਹੁੰਦਾ ਹੈ, ਬਹੁਤ ਸਾਰੇ ਮੁਲਜ਼ਮ ਨੇ ਸਾਡੇ ਅਸਲ ਮੁਲਜ਼ਮ ਜਿਹੜੇ ਪੁਲਿਸ ਦੀ ਪਹੁੰਚ ਤੋਂ ਦੂਰ ਰਹਿੰਦੇ ਨੇ ਔਰ ਪੁਲਿਸ ਉਹਨਾਂ ਨੂੰ ਫੜ ਹੀ ਨਹੀਂ ਪਾਉਂਦੀ। ਸੋ ਇਸ ਕਰਕੇ ਇਹ ਮਾਮਲਾ ਲਾਅ ਐਂਡ ਆਰਡਰ ਦੇ ਨਾਲ ਜੋੜ ਕੇ ਵਿਰੋਧੀ ਧਿਰਾਂ ਨੇ ਸਿੱਧਾ ਸਿੱਧਾ ਪੁਲਿਸ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਨੇ। ਹੁਣ ਜਵਾਬ ਦੇਣਾ ਹੈ ਪੰਜਾਬ ਸਰਕਾਰ ਨੇ ਔਰ ਪੁਲਿਸ ਮਹਿਕਮੇ। ਇਸ ਮਾਮਲੇ ਨੂੰ ਉਹ ਕਿਵੇਂ ਇਨਵੈਸਟੀਗੇਟ ਕਰਦੇ ਨੇ, ਕੀ ਲੋਕਾਂ ਅੱਗੇ ਉਹ ਸੱਚ ਲੈ ਕੇ ਆਉਂਦੇ ਨੇ, ਕੀ ਇਹ ਮਾਮਲਾ ਖੁੱਲ੍ਹ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਏਗਾ, ਕਿ ਇਹਦਾ ਕਾਰਨ ਕੀ ਹੈ, ਉਸ ਤੋਂ ਬਾਅਦ ਹੀ ਇਹ ਪੂਰੇ ਮਾਮਲੇ ਦੇ ਉੱਤੇ ਅਗਲੀ ਗੱਲ ਆਉਣ ਵਾਲੇ ਸਮੇਂ ਦੇ ਵਿੱਚ ਕੀਤੀ ਜਾ ਸਕਦੀ ਹੈ। ਪਰ ਜਸਟਿਸ ਸਿਸਟਮ ਮਜ਼ਬੂਤ ਹੋਣਾ ਚਾਹੀਦਾ ਹੈ। ਜਿਹੜੇ ਵੀ ਇਹ ਦੋਸ਼ੀ ਨੇ, ਇਹਨਾਂ ਨੂੰ ਸਜ਼ਾਵਾਂ ਜਲਦ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਜੁਰਮ ਨੇ ਉਹ ਸਮਾਜ ਦੇ ਵਿੱਚ ਕਿਤੇ ਵੀ ਉਹਨਾਂ ਨੂੰ ਜਾਇਜ਼ ਨਹੀਂ ਠਹਿਰਾਇਆ ਜਾ ਸਕਦਾ। ਔਰ ਦੂਸਰੀ ਖਬਰ ਵੀ ਬਹੁਤ ਵੱਡੀ ਹੈ। ਦੂਸਰੀ ਖਬਰ ਦਾ ਜੇ ਅਸੀਂ ਜ਼ਿਕਰ ਕਰੀਏ ਤਾਂ ਸਨਅਤੀ ਕੇਂਦਰ ਲੁਧਿਆਣਾ ਦੇ ਵਿੱਚ ਜਿਹੜਾ ਬੁੱਢਾ ਦਰਿਆ ਹੈ, ਇਹ ਕਿਸੇ ਸਮੇਂ ਸਾਫ਼ ਦਰਿਆ ਹੁੰਦਾ ਸੀ, ਸਾਫ਼ ਪਾਣੀ ਹੁੰਦਾ ਸੀ। ਇਹ ਲਗਭਗ 33-34 ਕਿਲੋਮੀਟਰ ਦਾ ਲੰਬਾ ਬੁੱਢਾ ਦਰਿਆ ਹੈ। ਮਾਛੀਵਾੜਾ ਔਰ ਸਮਰਾਲੇ ਨੇੜਿਓਂ ਸਤਲੁਜ ਦੇ ਵਿੱਚੋਂ ਇੱਕ ਦਰਿਆ ਜਾਂ ਨਦੀ ਵੱਖ ਹੁੰਦੀ ਹੈ ਤੇ ਲੁਧਿਆਣੇ ਦੇ ਵਿੱਚੋਂ ਘੁੰਮ ਕੇ ਸਿੱਧਵਾਂ ਬੇਟ ਦੇ ਲਾਗਿਓਂ ਤੇ ਮੁੜ ਕੇ ਸਤਲੁਜ ਦੇ ਵਿੱਚ ਇਹ ਨਦੀ ਜਾਂ ਦਰਿਆ ਮੁੜ ਜਾਂਦਾ ਹੈ। ਇਹਨੂੰ ਬੁੱਢਾ ਦਰਿਆ ਕਹਿੰਦੇ ਸੀ। ਪਾਣੀ ਇਹਦਾ ਸਾਫ਼ ਸੀ। ਲਗਭਗ 40-42 ਸਾਲ ਪਹਿਲਾਂ ਇਹਦਾ ਪਾਣੀ ਪੂਰਾ ਸਾਫ਼ ਸੀ। ਉਦਯੋਗੀਕਰਨ ਵਧਿਆ, ਇੰਡਸਟਰੀਅਲਾਈਜੇਸ਼ਨ ਸ਼ਹਿਰ ਸਨਅਤੀ ਕੇਂਦਰ ਲੁਧਿਆਣੇ 'ਚ ਵਧੀ ਔਰ ਉਦਯੋਗ ਦਾ ਪਾਣੀ, ਸੀਵਰੇਜ ਦਾ ਪਾਣੀ, ਡਾਈਂਗ ਇੰਡਸਟਰੀ ਦਾ ਪਾਣੀ, ਕਿਤੇ ਨਾ ਕਿਤੇ ਉਹ ਕੈਮੀਕਲ ਵਾਲਾ ਪਾਣੀ ਇਸ ਬੁੱਢੇ ਦਰਿਆ 'ਚ ਪੈਣ ਲੱਗਿਆ ਤੇ ਇਹ ਚਿੱਟਾ ਪਾਣੀ ਕਾਲਾ ਬਣ ਗਿਆ। ਕੋਈ ਵੀ ਪੋਲੀਟੀਕਲ ਪਾਰਟੀ, ਨਾ ਪ੍ਰਕਾਸ਼ ਸਿੰਘ badal, ਨਾ captain amrinder ਸਿੰਘ, ਨਾ ਅੱਜ ਭਗਵੰਤ ਸਿੰਘ ਮਾਨ, ਨਾ ਹੀ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੀ ਸਰਕਾਰ, ਨਾ ਹੀ ਕੇਂਦਰੀ ਮੰਤਰੀ ਜੈ ਰਮੇਸ਼, ਕਿਸੇ ਸਮੇਂ ਚਾਈਨਾ ਤੋਂ ਲਿਆ ਕੇ ਉਹ ਮੱਛੀਆਂ ਛੱਡ ਕੇ ਗਏ ਸੀ ਇੱਥੇ ਜਦੋਂ ਮਨੀਸ਼ ਤਿਵਾੜੀ ਮੈਂਬਰ ਪਾਰਲੀਮੈਂਟ ਸੀ। ਕਹਿਣ ਦਾ ਮਤਲਬ ਇਹ ਹੈ ਕਿ ਸਾਰੇ ਵੱਡੇ ਵੱਡੇ ਲੀਡਰਾਂ ਨੇ, ਕਹਿੰਦੇ ਕਹਾਉਂਦੇ ਲੀਡਰਾਂ ਨੇ ਜ਼ੋਰ ਲਾ ਲਿਆ, ਪਰ ਉਹ ਇਸ ਬੁੱਢੇ ਦਰਿਆ ਨੂੰ ਚਿੱਟਾ ਨਹੀਂ ਕਰ ਸਕੇ। ਸੰਤ ਸੀਚੇਵਾਲ ਨੇ ਕਾਲੀ ਬੇਈ ਜਦੋਂ ਉਹਨਾਂ ਨੇ ਸਾਫ਼ ਕੀਤੀ ਤੇ ਉਹ ਬਹੁਤ ਵੱਡੇ ਇੱਕ ਦੁਨੀਆ ਦੇ ਹੀਰੋ ਬਣ ਕੇ ਉੱਭਰੇ। ਸਮੇਂ-ਸਮੇਂ ਤੇ ਬੁੱਢੇ ਦਰਿਆ ਨੂੰ ਬਚਾਉਣ ਦੀਆਂ, ਸਾਫ਼ ਕਰਨ ਦੀਆਂ ਕੋਸ਼ਿਸ਼ਾਂ ਆਰੰਭੀਆਂ ਗਈਆਂ। ਸੰਤ ਸੀਚੇਵਾਲ ਵੀ ਕਈ ਵਾਰੀ ਨਾਲ ਜੁੜੇ, ਪਰ ਸੰਤ ਸੀਚੇਵਾਲ ਵੀ ਬੁੱਢੇ ਦਰਿਆ ਨੂੰ ਸਾਫ਼ ਨਹੀਂ ਕਰ ਪਾਏ। ਕਈ ਕਮੇਟੀਆਂ ਬਣੀਆਂ, ਪੀ ਰਾਮ ਕਮੇਟੀ ਬਣੀ, ਬਹੁਤ ਕੁਝ ਹੋਇਆ, ਬਹੁਤ ਸਮਾਜ ਸੇਵੀ ਆਏ। ਆਖਿਰਕਾਰ ਹੁਣ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਇੱਕ ਸੰਘਰਸ਼ ਕਮੇਟੀ ਬਣੀ, ਬੁੱਧੀਜੀਵੀ ਲੋਕ ਨੇ, ਕਿਸਾਨ ਲੀਡਰ ਨੇ, ਲੱਖਾ ਸਿਧਾਣਾ, ਦਰਸ਼ਨਪਾਲ, ਬਹੁਤ ਸਾਰੇ ਹੋਰ ਲੋਕ ਨੇ ਜਿਹੜੇ ਲਗਾਤਾਰ ਹੁਣ ਅੰਦੋਲਨ ਕਰ ਰਹੇ ਨੇ ਔਰ ਹੁਣ ਇਹ ਅੰਦੋਲਨ ਭਖਿਆ। ਕੱਲ ਰੋਸ ਮਾਰਚ ਕੱਢਿਆ ਗਿਆ, ਪਹਿਲਾ ਸੰਕੇਤਕ ਇਹ ਸ਼ੁਰੂ ਹੋਇਆ। ਤਸਵੀਰਾਂ ਤੁਹਾਡੇ ਸਾਹਮਣੇ ਹੈ। ਸਨਅਤੀ ਕੇਂਦਰ ਲੁਧਿਆਣੇ 'ਚ ਵੇਰਕਾ ਮਿਲਕ ਪਲਾਂਟ ਤੋਂ ਰੋਸ ਮਾਰਚ ਸ਼ੁਰੂ ਹੋਇਆ ਤੇ ਇਹ ਲੁਧਿਆਣੇ ਦੇ ਭਾਰਤ ਨਗਰ ਚੌਂਕ ਤੱਕ ਪਹੁੰਚਿਆ, ਜਿਸ ਤਰ੍ਹਾਂ ਦੀਆਂ ਖਬਰਾਂ ਮਿਲੀਆਂ ਨੇ। ਲੱਖਾ ਸਿਧਾਣਾ ਵੀ ਸੀ, ਹੋਰ ਵੀ ਬਹੁਤ ਸਾਰੇ ਸਮਾਜਿਕ ਕਾਰਕੁਨ ਸੀ। ਮਨਦੀਪ ਸਿੰਘ ਮੰਨਾ, ਇਹ ਵੀ ਬੜੇ ਸਿਆਣੇ ਸਮਾਜਿਕ ਚਿੰਤਕ ਨੇ, ਬਹੁਤ ਸਾਰੀਆਂ ਇੰਟਰਵਿਊਜ਼ ਤੁਸੀਂ ਇਹਨਾਂ ਦੀਆਂ ਸੁਣਦੇ ਹੋਵੋਗੇ। ਟੀਟੂ ਬਾਣੀਆ ਨੌਜਵਾਨ ਆਗੂ ਹੈ, ਇਲੈਕਸ਼ਨਾਂ ਵੀ ਇੱਕ ਦੋ ਵਾਰੀ ਲੜਿਆ। ਸੋ ਬਹੁਤ ਸਾਰੇ ਲੋਕਾਂ ਨੇ ਕੋਸ਼ਿਸ਼ ਕੀਤੀ ਹੈ। ਹੁਣ ਤਸਵੀਰਾਂ ਦੇਖੋ, ਬਹੁਤ ਵੱਡਾ ਇਕੱਠ ਹੋਇਆ ਲੁਧਿਆਣਾ ਤੋਂ ਲੈ ਕੇ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ, ਰਾਜਸਥਾਨ 'ਚ ਕੈਂਸਰ ਸਣੇ ਕਈ ਗੰਭੀਰ ਬਿਮਾਰੀਆਂ ਇਸ ਪਾਣੀ ਕਰਕੇ ਫੈਲੀਆਂ ਨੇ। ਇਹ ਪਾਣੀ ਮੋਗਾ, ਫਰੀਦਕੋਟ, ਮੁਕਤਸਰ, ਬਠਿੰਡਾ ਸਾਰੇ ਪਾਸੇ ਪਹੁੰਚਦਾ ਤੇ ਲੋਕ ਜਦੋਂ ਇਹ ਪਾਣੀ ਪੀਂਦੇ ਨੇ, ਇਹ ਕੈਮੀਕਲ ਵਾਲਾ ਪਾਣੀ ਹੈ। ਸਨਅਤੀ ਕੇਂਦਰ ਲੁਧਿਆਣਾ ਦੇ ਲੋਕ ਵੀ ਬਹੁਤ ਸਾਰੇ ਪੀਂਦੇ ਨੇ, ਜਿੱਥੋਂ ਜਿੱਥੋਂ ਇਹ ਬੁੱਢਾ ਦਰਿਆ ਲੰਘਦਾ। ਇਸ ਕਰਕੇ ਬਹੁਤ ਵੱਡੀ ਗਿਣਤੀ 'ਚ ਰੋਸ ਮਾਰਚ ਦੇ ਵਿੱਚ ਸੰਗਤਾਂ ਸ਼ਾਮਲ ਹੋਈਆਂ ਔਰ ਰੋਸ ਧਰਨਾ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਲੋਕਾਂ ਨੇ ਭਾਸ਼ਣ ਦਿੱਤੇ। ਔਰ 15 ਸਤੰਬਰ ਨੂੰ ਜਿਹੜਾ ਵੱਡਾ ਚੈਲੰਜ ਹੈ ਸਰਕਾਰ ਲਈ, ਔਰ ਸਰਕਾਰ, ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ ਸਬਕ ਸਿੱਖਣਾ ਚਾਹੀਦਾ। ਜਿੰਨੇ ਪੰਜਾਬ ਦੇ ਪੋਲੀਟੀਕਲ ਲੀਡਰ ਨੇ, ਉਹ ਸਾਰੇ ਫੇਲ ਸਾਬਤ ਹੋਏ ਨੇ ਕਿ ਅਸੀਂ ਬੁੱਢੇ ਨਾਲੇ ਨੂੰ ਸਾਫ਼ ਕਰ ਦਿਆਂਗੇ। ਇਲੈਕਸ਼ਨਾਂ ਬੜੀਆਂ ਹੋਈਆਂ ਇਸ ਮੁੱਦੇ ਤੇ। ਹੁਣ ਜਿਹੜੀ ਐਕਸ਼ਨ ਕਮੇਟੀ ਹੈ ਜਾਂ ਇਹ ਲੋਕ ਨੇ, ਇਹਨਾਂ ਨੇ ਇੱਕ ਵੱਡਾ ਚੈਲੰਜ ਕਰਤਾ ਕਿ 15 ਸਤੰਬਰ ਨੂੰ ਨਾਲੇ 'ਚ ਮਿੱਟੀ ਪਾ ਕੇ ਉਸ ਨੂੰ ਬੰਦ ਕਰਾਂਗੇ। ਹਾਲਾਂਕਿ ਇਹ ਬੜਾ ਅਸੰਭਵ ਕੰਮ ਹੈ। ਇਹ ਬਹੁਤ ਵੱਡਾ 34, 33, 34 ਕਿਲੋਮੀਟਰ ਦਾ ਇਹਦਾ ਫਾਸਲਾ ਹੈ ਔਰ ਬਹੁਤ ਤੇਜ਼ ਪਾਣੀ ਦਾ ਵਹਾਅ ਹੈ। ਮਿੱਟੀ ਪਾ ਕੇ ਇਹਨੂੰ ਬੰਦ ਕਰਨਾ ਤਾਂ ਥੋੜ੍ਹਾ ਜਿਹਾ ਔਖਾ ਲੱਗਦਾ ਹੈ, ਪਰ ਇਹ ਭਾਵਨਾ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕਿਸੇ ਕੀਮਤ ਤੇ ਵੀ ਬੁੱਢੇ ਨਾਲੇ ਦੀ ਸਮੱਸਿਆ ਦਾ ਹੱਲ ਚਾਹੁੰਦੇ ਆ ਲੋਕ ਜਿਹੜੇ ਧਰਨਾਕਾਰੀ ਆ। ਹੁਣ ਬਹੁਤ ਸਾਰੇ ਸਮਾਜ ਸੇਵੀ ਨੇ, ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਔਰ ਹੁਣ ਸਰਕਾਰ ਕੀ ਕਰਦੀ ਹੈ, ਕੇਂਦਰ ਵਾਲੀ ਕੀ ਕਰਦੀ ਹੈ, ਪੰਜਾਬ ਵਾਲੀ ਕੀ ਕਰਦੀ ਹੈ, ਅਕਾਲੀ ਦਲ, ਕਾਂਗਰਸ ਵਾਲੇ, BJP ਵਾਲੇ ਇਹਦਾ ਹੱਲ ਕੀ ਕਰਦੇ ਨੇ, ਕਿਉਂਕਿ ਇਹ ਸਾਰੇ ਜ਼ਿੰਮੇਦਾਰ ਨੇ। ਹੁਣ ਜ਼ਿੰਮੇਵਾਰੀ ਮੂਲ ਰੂਪ ਚ ਮੌਜੂਦਾ ਸਰਕਾਰ ਹੈ ਭਗਵੰਤ ਮਾਨ ਦੀ, ਉਹਦੇ ਤੇ ਆ ਜਾਂਦੀ ਹੈ। ਔਰ ਜਿਹੜੀ ਪੰਜਾਬ ਦੀ ਇੱਕ ਵਿਧਾਨ ਸਭਾ ਦੀ ਕਮੇਟੀ ਹੈ, ਜਿਹਦੇ 'ਚ ਵਿਧਾਇਕ ਗੁਰਪ੍ਰੀਤ ਗੋਗੀ ਵੀ ਨੇ, ਉਸ ਕਮੇਟੀ ਨੇ ਰਿਕਮੈਂਡ ਕੀਤਾ ਕਿ 650 ਕਰੋੜ ਰੁਪਇਆ ਲਗਭਗ ਪਿਛਲੇ ਸਮਿਆਂ 'ਚ ਆਇਆ, ਉਹਦੇ 'ਚ ਕਰਪਸ਼ਨ ਹੋਈ ਹੈ, ਅਫਸਰਾਂ ਦੀ ਭੂਮਿਕਾ ਚੈੱਕ ਕੀਤੀ ਜਾਣੀ ਚਾਹੀਦੀ ਹੈ। ਗੁਰਪ੍ਰੀਤ ਗੋਗੀ ਨੇ ਪੱਥਰ ਵੀ ਕੱਲ੍ਹ ਪਰਸੋਂ ਤੋੜਿਆ। ਭਗਵੰਤ ਮਾਨ ਔਰ ਗੁਰਪ੍ਰੀਤ ਗੋਗੀ ਦੋਨਾਂ ਦੇ ਨਾਮ ਲਿਖੇ ਸੀ। ਗੁਰਪ੍ਰੀਤ ਗੋਗੀ ਕਹਿੰਦੇ ਅਫਸਰ ਸੁਣਦੇ ਨਹੀਂ। ਆ ਗੁਰਪ੍ਰੀਤ ਗੋਗੀ ਦੀਆਂ ਤਸਵੀਰਾਂ ਵੀ ਆ ਗਈਆਂ। ਉਹ ਕਹਿੰਦੇ ਅਫਸਰ ਸੁਣਦੇ ਨਹੀਂ, ਜਿੰਨਾ ਕੁਝ ਮਰਜ਼ੀ ਕਰ ਲਓ। ਸੋ ਭਗਵੰਤ ਮਾਨ ਨੂੰ ਸਿਫਾਰਿਸ਼ ਭੇਜੀ ਹੈ ਵਿਧਾਨ ਸਭਾ ਦੀ ਕਮੇਟੀ ਨੇ ਕਿ ਵਿਜੀਲੈਂਸ ਤੋਂ, CBI ਤੋਂ ਜਾਂ ਕਿਸੇ ਸਿਟਿੰਗ ਜੱਜ ਤੋਂ ਇਹਦੀ ਇਨਕੁਆਇਰੀ ਹੋਵੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਇਹ ਇਨਕੁਆਇਰੀ ਕੀਤੀ ਜਾਵੇ ਕਿ ਅਫਸਰਾਂ ਦੀ ਭੂਮਿਕਾ ਕੀ ਹੈ, ਪੈਸਾ ਕਿੱਥੇ ਗਿਆ, ਕਿਉਂ ਨਹੀਂ ਬੁੱਢਾ ਨਾਲਾ ਸਾਫ਼ ਹੋਇਆ, ਟਰੀਟਮੈਂਟ ਪਲਾਂਟ ਮੁਕੰਮਲ ਤੌਰ ਤੇ ਕਿਉਂ ਨਹੀਂ ਚੱਲ ਰਹੇ, ਔਰ ਉਦਯੋਗ ਦੇ ਨੁਮਾਇੰਦੇ ਗੰਭੀਰ ਕਿਉਂ ਨਹੀਂ? ਉਦਯੋਗ ਵੀ ਜ਼ਰੂਰੀ ਹੈ, ਉਹਦੇ ਨਾਲ ਰੁਜ਼ਗਾਰ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਪਾਣੀ 'ਚ ਕੈਮੀਕਲ ਆਵੇ ਤੇ ਲੱਖਾਂ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਜਾਣ। ਇੱਕ ਇੱਕ ਕਰਕੇ ਗੱਲ ਸੁਣ ਲਈਏ, ਸਾਰੇ ਲੋਕਾਂ ਨੇ ਕਿਵੇਂ ਆਪਣੀ ਚਿੰਤਾ ਪ੍ਰਗਟ ਕੀਤੀ ਹੈ, ਇਹ ਸਾਰਿਆਂ ਦੀ ਗੱਲ ਇੱਕ ਵਾਰੀ ਸੁਣ ਲਈਏ।
ਇਹ ਲਗਾਤਾਰ ਪਿਛਲੇ 35-40 ਸਾਲ ਤੋਂ ਸਾਡੇ ਦਰਿਆਵਾਂ ਦੇ ਵਿੱਚ ਹਜ਼ਾਰਾਂ ਡਾਈਂਗ ਫੈਕਟਰੀਆਂ, ਡੈਰੀਆਂ ਦਾ, ਪੂਰੇ ਲੁਧਿਆਣੇ ਦਾ ਸੀਵਰੇਜ ਦਾ ਪਾਣੀ ਜਿਹੜਾ ਸਾਨੂੰ ਜ਼ਹਿਰਾਂ ਪਾ ਕੇ, ਯੂਰੇਨੀਅਮ ਵਰਗੇ ਕੈਮੀਕਲ ਪਾ ਕੇ ਘੱਟੋ ਘੱਟ ਪੂਰਾ ਦੱਖਣੀ ਮਾਲਵਾ ਤੇ ਗਾਹਾਂ ਰਾਜਸਥਾਨ ਤੱਕ ਦੇ ਲੋਕ ਜਿਹੜੇ ਇਸ ਪਾਣੀ ਨਾਲ ਮਰ ਰਹੇ ਨੇ। ਲੋਕਾਂ ਦੇ ਵਿੱਚ
ਅੱਜ ਪੰਜਾਬ ਐਕਸ਼ਨ ਕਮੇਟੀ ਨੇ ਤੇ ਹੋਰ ਜਥੇਬੰਦੀਆਂ ਨੇ ਮਿਲ ਕੇ ਲੁਧਿਆਣੇ ਦਾ ਬੜਾ ਮਸ਼ਹੂਰ, ਕਹਿ ਲਓ ਨੈਗੇਟਿਵਲੀ ਮਸ਼ਹੂਰ ਬੁੱਢੇ ਨਾਲੇ ਦਾ ਜਿਹੜਾ ਮੁੱਦਾ ਹੈ, ਉਹਨੂੰ ਲੈ ਕੇ ਅੱਜ ਇੱਥੇ ਪ੍ਰੋਗਰਾਮ ਰੱਖਿਆ ਹੈ। ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਵੀ ਆਇਓ। ਮੈਂ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਇੱਥੇ ਸਪੋਰਟ ਤੇ ਆਇਆ ਕਿਉਂਕਿ 34-35 ਕਿਲੋਮੀਟਰ ਦਾ ਸਾਰਾ ਇਹ ਮਤਲਬ ਕਿ ਹੈ, ਫਲੋ ਕਰਦਾ ਇਹ। ਇਹਦੇ ਵਿੱਚ ਲੁਧਿਆਣੇ ਦੀਆਂ ਬਹੁਤੀਆਂ ਜਿਹੜੀਆਂ ਫੈਕਟਰੀਆਂ ਨੇ, ਕੋਈ ਚਾਹੇ ਕੈਮੀਕਲਸ ਪਾਉਂਦੀਆਂ ਨੇ, ਵੇਸਟ ਪ੍ਰੋਡਕਟ ਪਾਉਂਦੀਆਂ ਨੇ, ਉਹਦੇ ਨਾਲ ਇਹਦੀ ਪੋਲਿਊਸ਼ਨ ਹੋ ਜਾਂਦੀ ਹੈ, ਪਾਣੀ ਗੰਧਲਾ ਹੋ
ਤੇ ਬਹੁਤ ਉਮੀਦ ਦੇ ਨਾਲ ਤੇ ਬਹੁਤ ਬਦਲਾਵ ਦੇ ਨਾਲ ਚੁਣਨ ਦੀ ਕੋਸ਼ਿਸ਼ ਕੀਤੀ ਗਈ ਸੀ। ਬਹੁਤ ਵੱਡੇ ਜਿਹੜੇ ਮਗਰਮੱਛ ਬੈਠੇ ਸੀ, ਉਹਨਾਂ ਨੂੰ ਲਾਹਿਆ ਗਿਆ ਸੀਗਾ, ਪਰ ਅੱਜ 2 ਸਾਲ ਬਾਅਦ ਲੋਕਾਂ ਨੂੰ ਸੜਕਾਂ ਤੇ ਬੈਠਣਾ ਪੈ ਰਿਹਾ। ਔਰ ਛੋਟੇ ਛੋਟੇ ਕੰਮ, ਮੈਂ ਨਹੀਂ ਸਮਝਦਾ ਬਹੁਤ ਵੱਡਾ ਕੰਮ ਹੈ। ਤੁਸੀਂ ਇੰਡਸਟਰੀ, ਮੈਂ ਕਿਸੇ ਦੇ ਵੀ ਉਲਟ ਨਹੀਂ ਆ, ਇੰਡਸਟਰੀ ਹੋਏਗੀ, ਕਾਰੋਬਾਰ ਮਿਲੇਗਾ, ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਨੋਰਮਸ ਜਿਹੜੇ ਨੇ, ਨਿਯਮ ਜਿਹੜੇ ਨੇ, ਉਹਨਾਂ ਦੀਆਂ ਧੱਜੀਆਂ ਉਡਾ ਦਿਓ। ਪਾਣੀ ਤੁਸੀਂ ਦਰਿਆਵਾਂ ਦਾ ਗੰਧਲਾ ਕਰ ਰਹੇ ਹੋ, ਸਾਡੇ ਸੂਬੇ ਦਾ ਮਾਹੌਲ ਖਰਾਬ ਕਰ ਰਹੇ ਹੋ, ਇੰਨੀਆਂ ਬਿਮਾਰੀਆਂ ਜਿਹੜੀਆਂ ਫੈਲ ਰਹੀਆਂ ਨੇ। ਅੱਜ ਮੇਰਾ ਖਿਆਲ ਹੈ ਕਿ ਪੂਰੇ india ਦੇ ਵਿੱਚ ਸਭ ਤੋਂ ਵੱਧ ਜਿਹੜੇ ਹਸਪੀਟਲਸ ਹੋਣਗੇ, ਉਹ punjab ਦੇ ਵਿੱਚ ਹੋਣਗੇ। ਔਰ ਤੁਸੀਂ ਜਾ ਕੇ ਦੇਖੋ ਮੇਰੇ ਨਾਲ ਹੁਣੇ ਆਹ ਹਿਮਾਚਲ ਦਾ ਬਾਰਡਰ ਟੱਪ ਜਾਓ, 150-150 ਕਿਲੋਮੀਟਰ ਤੱਕ ਤੁਹਾਨੂੰ ਵੱਡਾ ਹਸਪੀਟਲ ਨਹੀਂ ਮਿਲਦਾ। ਜੇ ਉੱਥੇ ਲੋਕ ਬਿਮਾਰ ਨਹੀਂ ਹੁੰਦੇ ਤੇ ਸਾਡੇ ਸੂਬੇ 'ਚ ਕਿਉਂ ਨੇ? ਸਾਨੂੰ ਇੱਕ ਉਲਝਾ ਕੇ ਰੱਖ ਦਿੱਤਾ ਗਿਆ, ਸਾਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਰੱਖ ਦਿੱਤਾ ਗਿਆ। ਇਹੋ ਜਿਹੇ ਮੁੱਦਿਆਂ ਦੇ ਉੱਤੇ ਸਾਨੂੰ ਧਰਨੇ ਦੇਣੇ ਪੈ ਰਹੇ ਨੇ, ਇਹੋ ਜਿਹੇ ਮੁੱਦਿਆਂ ਦੇ ਉੱਤੇ ਪਬਲਿਕ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ। ਬਹੁਤ ਡੁੱਬ ਕੇ ਮਰਨ ਵਾਲੀ ਗੱਲ।
ਐਕਚੁਅਲੀ ਇਹ ਸਾਰਾ ਕੁਝ ਬੰਦ ਹੋ ਸਕਦਾ ਹੈ ਜੇ ਸਰਕਾਰ ਚਾਹੇ ਤਾਂ, ਔਰ ਜੇ ਪੋਲੂਸ਼ਨ ਕੰਟਰੋਲ ਬੋਰਡ ਚਾਹੇ ਤਾਂ, ਪਰ ਇਹ ਕਰਦੇ ਨਹੀਂ ਹੈ। ਮੈਂ ਇੱਥੇ ਇੱਕ ਸਟੂਡੈਂਟ ਦੀ PhD ਕਰਵਾਈ ਹੈ, ਬੁੱਢਾ ਨਾਲਾ ਤੇ ਇੱਕ ਸ੍ਰੀਲੰਕਾ ਦਾ ਦਰਿਆ ਕਲਾਨੀ ਰਿਵਰ, ਉਹ PhD ਦਾ ਸਟੂਡੈਂਟ ਸੀਗਾ। ਉੱਥੇ ਮੈਂ ਜਾ ਕੇ ਦੇਖਿਆ ਕਿ ਉੱਥੇ 25 ਫੈਕਟਰੀਆਂ ਦਰਿਆ ਦੇ ਨਾਲ ਨਾਲ ਨੇ, 1 ਇੰਚ ਨਹੀਂ ਦਰਿਆ ਦੇ ਵਿੱਚ ਜਾਂਦਾ। ਉਹ ਜਿੱਥੋਂ ਪਾਣੀ ਨਿਕਲਦਾ ਖਰਾਬ, ਉਸੇ ਫੈਕਟਰੀ ਨੂੰ ਬੰਦ ਕਰਵਾ ਦਿੰਦੇ ਆ 1 ਮਿੰਟ ਦੇ ਵਿੱਚ। ਇੱਥੇ ਤਕਰੀਬਨ 30 ਫੈਕਟਰੀਆਂ ਨੇ ਜਿਨ੍ਹਾਂ ਚੋਂ ਗੰਦਾ ਪਾਣੀ ਨਿਕਲ ਰਿਹਾ ਔਰ ਇੰਨਾ ਤੇਜ਼ਾਬੀ ਪਾਣੀ ਨਿਕਲ ਰਿਹਾ, ਇੰਨਾ ਭਾਰਾ ਪਾਣੀ ਨਿਕਲ ਰਿਹਾ ਔਰ ਇੰਨਾ ਜ਼ਹਿਰੀਲਾ ਪਾਣੀ ਨਿਕਲ ਰਿਹਾ, ਜਿਹਨੂੰ ਰੋਕ ਹੀ ਨਹੀਂ ਰਹੇ ਹੈ।
ਅਸੀਂ ਤਾਂ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਮੂੰਹ ਚੋਂ ਬੱਬਲ ਗਮ ਕੱਢ ਕੇ ਹੁਣ ਬੋਲੋ, ਕਿਉਂਕਿ ਆਪਾਂ ਨੂੰ ਮਰਨਾ ਹੀ ਪੈਣਾ ਮਗਰਾ। ਜਾਂ ਤਾਂ ਆਪਾਂ ਹਸਪਤਾਲਾਂ ਵਿੱਚ ਤੜਪ ਤੜਪ ਕੇ ਮਰੀਏ ਕਰਾ, ਹਸਪਤਾਲਾਂ ਵਿੱਚ ਕੈਂਸਰ ਦੀ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਕਰਾ। ਬਠਿੰਡੇ ਦੇ ਵਿੱਚ ਕੈਂਸਰ ਹਸਪਤਾਲ ਵਿੱਚ 5 ਸਾਲਾਂ ਦੇ ਨੌਜਵਾਨ ਵੀ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਵੀ ਕੈਂਸਰ ਦੀ ਬਿਮਾਰੀਆਂ ਆ ਚੁੱਕੀਆਂ ਨੇ ਕਰਾ। ਜਾਂ ਫਿਰ ਆਪਾਂ ਬੋਲ ਕੇ ਮਰੀਏ ਕਰਾ। ਹੁਣ ਫੈਸਲਾ ਤੁਹਾਡੇ ਹੱਥਾਂ, ਸਾਨੂੰ ਬੋਲਣਾ ਪੈਣਾ ਵਾ। ਲੋਕੀ MLA ਬਣ ਗਏ, ਲੋਕੀ MP ਬਣ ਗਏ, ਲੋਕੀ ਮੁੱਖ ਮੰਤਰੀ ਬਣ ਗਏ ਬੁੱਢੇ ਨਾਲੇ ਤੇ ਸਿਆਸਤ ਕਰ ਕਰਕੇ ਕਰਾ, ਪਰ ਸਾਰਾ ਸਿਸਟਮ ਹਿੱਲਿਆ ਪਿਆ ਵਾ। ਕਿ ਯਾਨੀ ਕਹਿਣ ਦਾ ਭਾਵ, ਹੁਣ ਪਿੱਛੇ ਜੇ ਮੈਂ ਕੱਲ੍ਹ ਦੀ ਖਬਰਾਂ ਦੇਖ ਰਿਹਾ ਸੀਗਾ, ਵਿਧਾਇਕ ਗੋਗੀ ਜੀ ਨੇ ਨੀਂਹ ਪੱਥਰ ਭੰਨਿਆ ਵਾ। ਉਹਨੇ ਦੱਸਤਾ ਵੀ ਅਸੀਂ ਬੁੱਢਾ ਨਾਲਾ ਸਾਫ਼ ਨਹੀਂ ਕਰਨਾ। ਵੀ ਨੀਂਹ ਪੱਥਰ ਤੁਸੀਂ ਲਾਇਆ ਕਿਉਂ ਸੀਗਾ ਕਰਾ, ਜੇ ਭੰਨਣਾ ਸੀਗਾ? ਤੁਸੀਂ ਆਹੀ ਜਿਹੜੇ ਉੱਥੇ ਪਾਣੀ ਪਾਉਂਦੇ ਨੇ ਕਰਾ, ਬੁੱਢੇ ਨਾਲੇ ਵਿੱਚ ਗੰਦਾ ਨਾਲੇ ਪਾਣੀ ਪਾਉਂਦੇ ਆ, ਉਹਨਾਂ ਦੀ ਲੱਤਾਂ ਭੰਨਦੇ, ਟੀਟੂ ਬਾਣੇ ਤੁਹਾਡੇ ਨਾਲ ਖੜਦਾ।
ਇਹ ਪਾਣੀਆਂ ਦਾ ਮੋਰਚਾ ਸਾਡੀ ਜਿਹੜਾ ਜੀਵਨ ਦਾ ਹੱਕ ਆ, ਜਿਹੜਾ ਸਾਨੂੰ ਮਿਲਿਆ ਹੋਇਆ ਆ, ਇਹ ਲੜਾਈ ਉਹਦੀ ਆ। ਅੱਜ ਪੰਜਾਬ ਦੇ ਬੱਚੇ ਗੁੜ੍ਹਤੀ ਦੇ ਵਿੱਚ ਵੀ ਉਹਨਾਂ ਨੂੰ ਤੇਜ਼ਾਬ ਮਿਲ ਜਾਂਦਾ ਆ, ਉਹਨਾਂ ਨੂੰ ਕੈਮੀਕਲ ਮਿਲ ਰਿਹਾ ਹੈ। ਸਾਡੇ ਸਾਰੇ ਦਰਿਆ ਪਲੀਤ ਹੋ ਗਏ ਆ, ਸਾਡਾ ਪੀਣ ਵਾਲਾ ਪਾਣੀ।
ਸੋ ਤਸਵੀਰਾਂ ਲਗਾਤਾਰ ਅਸੀਂ ਵੇਖ ਰਹੇ ਹਾਂ ਔਰ ਗੁਰਪ੍ਰੀਤ ਗੋਗੀ ਉਹਨਾਂ ਨੇ ਕੀ ਕਿਹਾ ਸੀ, ਇਹ ਵੀ ਜ਼ਰੂਰ ਸੁਣਾਂਗੇ, ਕਿਉਂਕਿ ਉਹਨਾਂ ਨੇ ਨੀਂਹ ਪੱਥਰ ਤੋੜਿਆ। ਗੁਰਪ੍ਰੀਤ ਗੋਗੀ ਉਹਨਾਂ ਨੇ ਸਾਰਾ ਠੀਕਰਾ ਭੰਨਿਆ ਅਫਸਰਾਂ ਤੇ ਕਿ ਅਫਸਰਸ਼ਾਹੀ ਦੇ ਖਿਲਾਫ ਜਾਂਚ ਪੜਤਾਲ ਕੀਤੀ ਜਾਵੇ। ਹੁਣ ਇਹ ਮੁੱਦਾ ਬਣ ਰਿਹਾ ਵੱਡਾ ਔਰ ਆਉਂਦੇ ਦਿਨਾਂ ਦੇ ਵਿੱਚ ਇਸ ਮੁੱਦੇ ਤੇ ਪੰਜਾਬ ਦੇ ਵਿੱਚ ਦੱਬ ਕੇ ਸਿਆਸਤ ਹੋਏਗੀ ਔਰ ਹੋਣੀ ਵੀ ਚਾਹੀਦੀ ਹੈ, ਕਿਉਂਕਿ ਲੋਕ ਮਸਲਾ ਹੈ, ਇਹ ਬਹੁਤ ਵੱਡਾ ਲੋਕ ਮਸਲਾ ਹੈ। ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਦਾਅਵੇ ਕੀਤੇ, ਵਾਅਦੇ ਕੀਤੇ, ਲੇਕਿਨ ਕਿਸੇ ਨੇ ਵੀ ਇਸ ਸਮੱਸਿਆ ਦਾ ਹੱਲ ਨਹੀਂ ਕੀਤਾ। ਔਰ ਮੈਨੂੰ ਨਜ਼ਰ ਆ ਰਿਹਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਇਹ ਮੁੱਦਾ ਹੁਣ ਹੋਰ ਪੋਲੀਟੀਕਲ ਬਣੇਗਾ। ਅਗਰ 15 ਸਤੰਬਰ ਨੂੰ ਲੋਕ ਮਿੱਟੀ ਨਾਲ ਬੁੱਢੇ ਨਾਲੇ ਨੂੰ ਬੰਦ ਕਰਨਾ, ਫਿਰ ਪ੍ਰਸ਼ਾਸਨ ਕੀ ਕਰੇਗਾ, ਫਿਰ ਸਰਕਾਰ ਕੀ ਕਰੇਗੀ? ਅਸਲ 'ਚ ਇਹ ਸਰਕਾਰਾਂ ਦੀ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਲਾਪਰਵਾਹੀ ਹੈ ਕਿ ਉਹਨਾਂ ਨੇ ਸਮੇਂ-ਸਮੇਂ ਤੇ ਜਿਹੜੀਆਂ ਨੀਤੀਆਂ ਬਣੀਆਂ ਸਰਕਾਰਾਂ ਦੀਆਂ, ਉਹਨਾਂ ਨੂੰ ਲਾਗੂ ਨਹੀਂ ਕੀਤਾ। ਔਰ ਉਦਯੋਗ ਦੇ ਨੁਮਾਇੰਦਿਆਂ ਦੇ ਨਾਲ ਲਗਾਤਾਰ ਮੀਟਿੰਗਾਂ ਹੋਣੀਆਂ ਚਾਹੀਦੀਆਂ ਨੇ ਔਰ ਕਿਸੇ ਵੀ ਕੀਮਤ ਤੇ ਜਿਹੜਾ ਉਦਯੋਗ ਦਾ ਪਾਣੀ ਹੈ, ਉਹ ਬੁੱਢੇ ਨਾਲੇ ਦੇ ਵਿੱਚ ਨਹੀਂ ਪੈਣਾ ਚਾਹੀਦਾ। ਅਗਰ ਪਵੇ ਤੇ ਉਹ ਮੁਕੰਮਲ ਤੌਰ ਤੇ ਟਰੀਟ ਹੋ ਕੇ ਉਹਦਾ ਟਰੀਟਮੈਂਟ ਹੋਵੇ, ਸਾਫ਼ ਰੂਪ ਦੇ ਵਿੱਚ ਉਹ ਪਾਣੀ ਹੈ ਜਿਹੜਾ ਉਹ ਬੁੱਢੇ ਨਾਲੇ ਦੇ ਵਿੱਚ ਆਵੇ। ਔਰ ਗੁਰਪ੍ਰੀਤ ਗੋਗੀ ਨੇ ਜਿਹੜਾ ਪੱਥਰ ਤੋੜਿਆ ਹੈ, ਹਾਲਾਂਕਿ ਉਹਨਾਂ ਦੇ ਪੱਥਰ ਤੋੜਨ ਨੂੰ ਵੀ ਗਲਤ ਕਿਹਾ ਜਾ ਰਿਹਾ ਹੈ, ਪਰ ਗੁਰਪ੍ਰੀਤ ਗੋਗੀ ਦਾ ਸੁਨੇਹਾ ਸਾਫ਼ ਹੈ ਕਿ ਅਫਸਰਸ਼ਾਹੀ ਜ਼ਿੰਮੇਦਾਰ ਹੈ। ਗੁਰਪ੍ਰੀਤ ਗੋਗੀ ਉਹਨਾਂ ਦਾ ਪੂਰਾ ਬਿਆਨ ਹੈ ਜਿਹੜਾ ਉਹਨਾਂ ਨੇ ਪੱਥਰ ਤੋੜਨ ਵੇਲੇ ਦਿੱਤਾ ਜਾਂ ਬਾਅਦ ਚ ਦਿੱਤਾ, ਉਹ ਵੀ ਬੜਾ ਸੁਣਨਾ ਜ਼ਰੂਰੀ ਹੈ। ਹੁਣ ਸਵਾਲ ਇਹ ਹੈ ਕਿ 15 ਸਤੰਬਰ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਕੀ ਕੋਈ ਵਿਜੀਲੈਂਸ ਦੀ ਇਨਕੁਆਇਰੀ ਆਰਡਰ ਕਰਨਗੇ ਸਾਰੀ ਅਫਸਰਸ਼ਾਹੀ ਦੇ ਖਿਲਾਫ? ਪਿਛਲੀਆਂ ਸਰਕਾਰਾਂ ਦੀ ਭੂਮਿਕਾ ਵੀ ਜਾਂਚੀ ਜਾਣੀ ਚਾਹੀਦੀ ਹੈ। ਅਕਾਲੀ bjp ਦੀ ਸਰਕਾਰ ਵੇਲੇ ਕਿੰਨਾ ਪੈਸਾ ਆਇਆ, ਕਿੱਥੇ ਗਿਆ? ਅਕਾਲੀ ਦਲ ਵੇਲੇ, congress ਵੇਲੇ, captain amrinder ਵੇਲੇ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ, ਕਿੱਥੇ ਕਿੱਥੇ ਲੱਗਿਆ? ਔਰ ਹੁਣ ਵਾਲੀ ਸਰਕਾਰ ਵੇਲੇ ਵੀ ਜਿਹੜਾ ਪੈਸਾ ਆਇਆ ਉਹ ਕਿਵੇਂ ਤੇ ਕਿੱਥੇ ਲੱਗਿਆ? ਅਫਸਰਾਂ ਦੀ ਭੂਮਿਕਾ ਔਰ ਪੋਲੀਟੀਕਲ ਲੀਡਰਾਂ ਦੀ ਭੂਮਿਕਾ, ਉਹਨੂੰ ਜ਼ਰੂਰ ਜਾਂਚਿਆ ਜਾਣਾ ਚਾਹੀਦਾ ਹੈ, ਕਿਉਂਕਿ 650 ਕਰੋੜ ਰੁਪਇਆ ਆਇਆ ਹੋਵੇ ਪਿਛਲੇ ਸਮਿਆਂ 'ਚ ਤੇ ਇਸ ਦੇ ਬਾਵਜੂਦ ਵੀ 650 ਕਰੋੜ ਨਾਲ 34 ਕਿਲੋਮੀਟਰ ਦੇ, 34-35 ਕਿਲੋਮੀਟਰ ਦੇ ਏਰੀਏ ਦੇ ਵਿੱਚ ਗੰਦੇ ਪਾਣੀ ਨੂੰ ਟਰੀਟ ਕਰਕੇ ਦੁਬਾਰਾ ਬੁੱਢੇ ਨਾਲੇ 'ਚ ਪਾਉਣ ਦੀ ਸਮੱਸਿਆ ਹੱਲ ਨਾ ਹੋ ਸਕੇ, ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਗੁਰਪ੍ਰੀਤ ਗੋਗੀ ਦਾ ਪੂਰਾ ਬਿਆਨ ਇੱਕ ਵਾਰੀ ਸੁਣੋ।
ਆਇਆ ਸੀ ਇਸ ਕਰਕੇ ਵੀ ਅਸੀਂ ਇਹ ਕੰਮ ਕਰਨਾ।
ਪਰ ਬੜਾ ਅੱਜ ਮੈਨੂੰ ਦੁਖੀ ਹੋਣ ਦੇ ਨਾਲ ਜਿਹੜੇ ਚਾਅ ਤੇ ਲਾਡ ਨਾਲ ਅਸੀਂ ਇਹ ਕੰਮ ਸ਼ੁਰੂ ਕੀਤਾ ਸੀ, ਪਰ ਜਿਹੜੇ ਇੱਥੋਂ ਦੇ ਬੈਠੇ ਨੇ ਅਫਸਰ, ਜਿਹੜੇ ਕਿ ਇੱਕ ਸਰਕਾਰ ਦਾ ਅਕਸ ਖਰਾਬ ਕਰਨ ਲਈ ਬੈਠੇ ਹੋਏ ਨੇ, ਭਾਵੇਂ ਉਹ ਸੀਵਰੇਜ ਬੋਰਡ ਆ, ਭਾਵੇਂ ਪੋਲਿਊਸ਼ਨ ਬੋਰਡ ਆ, ਭਾਵੇਂ ਕਾਰਪੋਰੇਸ਼ਨ ਦੇ ਜਿਹੜੇ ਵੀ ਜ਼ਿੰਮੇਵਾਰ ਅਫਸਰ ਨੇ, ਜਿਨ੍ਹਾਂ ਦੇ ਕਾਰਨ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋ ਰਿਹਾ। ਔਰ ਅਸੀਂ ਰੋਜ਼ ਲੋਕਾਂ ਤੋਂ ਇਸ ਚੀਜ਼ ਦੇ ਲਈ ਬੁਰਾ ਭਲਾ ਸੁਣੀਦਾ ਔਰ ਸਾਨੂੰ ਦੁੱਖ ਵੀ ਲੱਗਦਾ ਕਿ ਉਹ ਸੱਚੇ ਲੋਕ ਕਲਪਦੇ ਨੇ, ਕਿਉਂਕਿ ਉਹਨਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ ਔਰ ਇਹ ਸਾਰਾ ਪਾਣੀ ਸਤਲੁਜ ਦਰਿਆ 'ਚ ਮਿਲਦਾ, ਜੋ ਕਿ ਬੁੱਢਾ ਨਾਲਾ ਕਿਸੇ ਟਾਈਮ ਬੁੱਢਾ ਨਾਲਾ ਹੁੰਦਾ ਸੀ, ਇੱਥੇ ਮੱਛੀਆਂ ਤੈਰਦੀਆਂ ਸੀਗੀਆਂ, ਪਰ ਹੁਣ ਇਹ ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ, ਜੋ ਕਿ ਸਾਡੇ ਸ਼ਹਿਰ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਆ, ਜਿਹਦੇ ਵਿੱਚ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਆ, ਸਰਕਾਰ ਵੀ ਕਰ ਰਹੀ ਆ ਕਿ ਅਸੀਂ ਇਸ ਬੁੱਢੇ ਨਾਲੇ ਨੂੰ ਸਾਫ਼ ਕਰੀਏ, ਪਰ ਇੱਥੋਂ ਦੇ ਜਿਹੜੇ ਅਫਸਰ ਆ ਉਹ ਹੀ ਨਹੀਂ ਚਾਹੁੰਦੇ ਕਿ ਬੁੱਢਾ ਨਾਲਾ ਸਾਫ਼ ਹੋਵੇ, ਕਿਉਂਕਿ ਉਹਨਾਂ ਦੀਆਂ ਜੇਬਾਂ ਗਰਮ ਹੁੰਦੀਆਂ ਨੇ। ਹਰ ਬਿਲਕੁਲ ਅਫਸਰਸ਼ਾਹੀ ਹਾਵੀ ਆ ਤੇ ਉਸ ਅਫਸਰਸ਼ਾਹੀ ਕਰਕੇ ਅੱਜ ਸਾਨੂੰ ਮਜਬੂਰਨ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੇਰਾ ਪੱਥਰ ਉਸ ਜਗ੍ਹਾ ਦੇ ਉੱਤੇ ਲੱਗੇ ਮੇਰੇ ਨਾਮ ਦਾ, ਜਿੱਥੇ ਡਿਵੈਲਪਮੈਂਟ ਨਾ ਹੋਈ ਹੋਵੇ, ਜਿੱਥੇ ਕੰਮ ਨਾ ਹੋਇਆ ਹੋਵੇ। ਅਸੀਂ ਸਿਰਫ ਆਪਣੀ ਫੋਕੀ ਸ਼ੋਹਰਤ ਲੋਕਾਂ ਮੂਹਰੇ ਲੈਣ ਲਈ ਆਪਣਾ ਕੰਧ ਲਾ ਕੇ ਉੱਥੇ ਪੱਥਰ ਖੜਾ ਕਰਕੇ, ਤੇ ਸਾਨੂੰ ਇਹ ਮੇਰਾ ਪੱਥਰ, ਮੈਂ ਜਦੋਂ ਇੱਥੋਂ ਲੰਘਦਾ ਮੈਨੂੰ ਰੋਜ਼ ਮਜ਼ਾਕ ਕਰਦਾ।
ਤੁਸੀਂ ਸੀਐਮ ਨਾਲ ਪਹੁੰਚ ਕੀਤੀ ਜੀ?
ਦੇਖੋ, ਅਸੀਂ ਸਾਰੇ ਮਾਨਯੋਗ ਸੀਐਮ ਸਾਹਿਬ ਵੀ ਲੱਗੇ ਹੋਏ ਨੇ, ਪਰ ਤੇ ਜਿਹੜੇ ਅਫਸਰ ਨੇ ਉੱਪਰ ਜਾ ਕੇ ਰਿਪੋਰਟਾਂ ਗਲਤ ਦਿੰਦੇ। ਸਭ ਤੋਂ ਵੱਡੀ ਗੱਲ ਆ, ਮੈਨੂੰ ਅੱਜ ਬੜਾ ਇਸ ਦਾ ਦੁੱਖ ਹੋ ਰਿਹਾ ਕਿ ਮੈਂ ਜਿਹੜਾ ਆਪਣੇ ਹੱਥੀਂ ਇਹ ਪੱਥਰ ਲਾ ਕੇ ਗਿਆ ਸੀ, ਉਹਨੂੰ ਅੱਜ ਆਪਣੇ ਹੱਥੀਂ ਤੋੜ ਰਿਹਾ। ਕਾਰਨ ਕਿ ਅਸੀਂ ਬੜੀਆਂ ਸੱਧਰਾਂ ਨਾਲ ਲਾਇਆ ਸੀਗਾ ਵੀ ਚੱਲ ਲੋਕਾਂ ਨੂੰ ਅਸੀਂ ਰਾਹਤ ਦੇਵਾਂਗੇ, ਗੰਦੇ ਪਾਣੀ ਤੋਂ, ਗੰਦੇ ਨਾਲੇ ਤੋਂ ਛੁਟਕਾਰਾ ਦੇਵਾਂਗੇ। ਪਰ 2.5 ਸਾਲ ਹੋ ਗਏ ਇਸ ਕੰਮ ਨੂੰ ਚੱਲਦੇ ਨੂੰ, ਕਿਉਂਕਿ 2020 ਦੇ ਵਿੱਚ DPR ਬਣੀ ਸੀ 650 ਕਰੋੜ ਦੀ, ਕਰੋਨਾ ਦੇ ਦਿਨਾਂ 'ਚ ਪੁਰਾਣੀ ਸਰਕਾਰ ਨੇ ਬਣਾਈ ਸੀ, ਔਰ 650 ਕਰੋੜ ਦੀ DPR ਦੇ ਵਿੱਚ ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਲਾਤੇ, ਕਰੋਨਾ 'ਚ ਹੀ ਇਹਨਾਂ ਨੇ ਟੈਂਡਰ ਖੋਲ੍ਹ ਕੇ ਆਪਣੇ ਚਹੇਤਿਆਂ ਨੂੰ ਦਿੱਤੇ।
ਇੱਕ ਸੀਬੀਆਈ ਜਾਂਚ ਦੀ ਵੀ ਤੁਸੀਂ
ਮੈਂ CBI ਦੀ ਵੀ ਜਾਂਚ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ, ਔਰ ਮੈਂ ਵਿਜੀਲੈਂਸ ਦੀ ਵੀ, ਔਰ ਇੱਕ ਨਾਲ ਜੁਡੀਸ਼ਰੀ ਇਨਕੁਆਇਰੀ ਹੋਣੀ ਚਾਹੀਦੀ। ਤਿੰਨੋਂ ਏਜੰਸੀਆਂ ਪੈਰਲਲ ਚੱਲਣ, ਕਿਉਂਕਿ ਸਾਨੂੰ ਮਾਨਯੋਗ ਆਪਣੀਆਂ ਏਜੰਸੀਆਂ ਤੇ ਪੂਰਾ ਭਰੋਸਾ ਕਿ ਉਹ
ਤੁਸੀਂ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਹੋ, ਲੱਗਦਾ ਜੀ ਜੇਕਰ
ਬਿਲਕੁਲ, ਮੈਂ ਜਿਹੜੀ ਵਿਧਾਨ ਸਭਾ ਕਮੇਟੀ ਦਾ ਮਾਨਯੋਗ ਸਪੀਕਰ ਸਾਹਿਬ ਨੇ, ਮਾਨ ਸਾਹਿਬ ਨੇ ਮੈਨੂੰ ਚੇਅਰਮੈਨ ਬਣਾਇਆ, ਮੈਂ ਆਪਣੀਆਂ ਉਹਨਾਂ ਉਮੀਦਾਂ ਤੇ ਉਹਨਾਂ ਲਈ ਖਰਾ ਉਤਰਨਾ ਚਾਹੁੰਦਾ। ਉਸੇ ਖਰੇ ਉਤਰਨ ਦੀ ਤਹਿਤ ਅੱਜ ਮੈਂ ਆਪਣੇ ਇਸ protest ਆ ਮੇਰਾ, ਔਰ ਜੇ ਮੈਂ ਇੱਕ ਹਫ਼ਤੇ ਦਾ ਟਾਈਮ ਦਿੰਦਾ ਆਪਣੇ ਅਫਸਰਾਂ ਨੂੰ, ਜੇ ਬੰਦੇ ਪੁੱਤ ਬਣ ਕੇ ਕੰਮ ਕਰਨਗੇ ਠੀਕ ਆ, ਨਹੀਂ ਤਾਂ ਮੈਂ ਅਨਸ਼ਨ ਤੇ ਬੈਠੂੰਗਾ ਔਰ ਉਹਦੇ ਨਾਲ ਮੇਰਾ ਸਾਰਾ ਇਲਾਕਾ ਬੈਠੇਗਾ। ਔਰ ਅਸੀਂ ਇਹ ਬੁੱਢੇ ਨਾਲੇ ਦੀ ਜੋ ਅਸੀਂ ਸਾਡੇ ਲੋਕਾਂ ਨੇ ਸਾਨੂੰ,
ਲੱਗਦਾ ਜੀ ਆਪਣੀ ਸਰਕਾਰ ਦੇ ਖਿਲਾਫ ਤੁਹਾਨੂੰ ਜਿਹੜਾ ਅਨਸ਼ਨ ਤੇ ਬਹਿਣਾ ਪੈ ਰਿਹਾ?
ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੁੰਦਾ ਇਹ,
ਕਿਉਂਕਿ ਸਰਕਾਰ ਦੇ ਨਾਲ ਹੀ ਅਫਸਰਸ਼ਾਹੀ ਹੈ ਜੀ।
ਦੇਖੋ ਮੇਰੀ ਗੱਲ ਸੁਣੋ, ਜਦੋਂ ਅਫਸਰਾਂ ਨੇ ਉੱਪਰ ਜਾ ਕੇ ਗਲਤ ਤਰੀਕੇ ਨਾਲ ਗਾਈਡ ਕਰਨਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਾਂ ਹੋਰਾਂ ਨੂੰ, ਉਹਨਾਂ ਨੂੰ ਗਰਾਸ ਰੂਟ ਤੇ ਨਹੀਂ ਨਾ ਪਤਾ ਕੀ ਆ।
ਕੀ ਲੱਗਦਾ ਹੁਣ ਕਾਰਵਾਈ ਹੋਊਗੀ ਅਫਸਰਾਂ ਤੇ ਵੀ?
ਦੇਖੋ, ਅਸੀਂ ਆਪਣੀ ਕਾਰਵਾਈ ਕਰਨੀ ਆ, ਬਾਕੀ ਸਾਡੇ ਸਰਕਾਰ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇਖਣਗੇ ਕਿ
ਹੁਣ ਜਿਹੜਾ ਨੀਂਹ ਪੱਥਰ ਤੁਹਾਡੇ ਵੱਲੋਂ ਤੋੜਿਆ ਜਾ ਰਿਹਾ, ਕਿਤੇ ਨਾ ਕਿਤੇ ਵਿਰੋਧੀ ਵੀ ਸਵਾਲ ਚੱਕਣਗੇ ਹੁਣ ਸਰਕਾਰ।
ਮੈਂ ਕਹਿੰਦਾ ਜੀ ਸਾਰੇ ਚੱਕਣ, ਜੋ ਗੱਲ ਹਕੀਕਤ ਆ, ਹਕੀਕਤ ਤੋਂ ਮੈਂ ਨਹੀਂ ਭੱਜਦਾ। ਤੁਹਾਡੇ ਕੈਮਰੇ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਦੁਨੀਆ ਤੇ ਆਏ ਆ, ਪਰਮਾਤਮਾ ਨੇ ਸਾਨੂੰ ਭੇਜਿਆ ਚੰਗੇ ਕਰਮ ਕਰਨ ਲਈ। ਜੇ ਅਸੀਂ ਚੰਗੇ ਕਰਮ ਨਹੀਂ ਕਰਕੇ ਜਾਵਾਂਗੇ ਔਰ ਅਸੀਂ ਆਪਣੇ ਲੋਕਾਂ ਨੂੰ, ਆਪਣੇ ਆਵਾਮ ਨੂੰ, ਅਸੀਂ ਕੱਲ੍ਹ ਨੂੰ ਫੇਰ ਲੋਕਾਂ ਚ ਆਉਣਾ ਹੈਗਾ।
ਆਪਣਾ ਨੀਂਹ ਪੱਥਰ ਲਾਇਆ ਜਾ ਰਿਹਾ?
ਬਿਲਕੁਲ, ਮੈਂ ਖੁਦ ਲਾਹ ਕੇ ਲੈ ਕੇ ਜਾਊਂਗਾ ਗੱਡੀ 'ਚ ਰੱਖ ਕੇ, ਤੇ ਬਿਲਕੁਲ ਇੱਥੇ ਮੇਰਾ ਨੀਂਹ ਪੱਥਰ ਨਹੀਂ ਲੱਗੇਗਾ, ਕਿਉਂਕਿ ਮੇਰੇ ਵਾਸਤੇ ਮੈਨੂੰ ਰੋਜ਼ ਮੂੰਹ ਚਿੜਾਉਂਦਾ ਮੇਰਾ ਪੱਥਰ ਕਿ ਤੂੰ ਮੈਨੂੰ ਲਾ ਕੇ ਗਿਆ ਸੀ ਇੱਥੇ, ਦੱਸ ਤੂੰ ਕੀ।
ਸੋ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦੇ ਵੀ ਅਸੀਂ ਪੂਰਾ ਬਿਆਨ ਸੁਣਿਆ। ਬਾਕੀ ਵੇਖਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਤੇ ਰਿਐਕਸ਼ਨ ਇਸ ਪੂਰੇ ਮਾਮਲੇ ਤੇ ਕੀ ਹੈ। ਸੋ ਫਿਲਹਾਲ ਅੱਜ ਦੇ ਖਬਰ ਪੜਤਾਲ ਦੇ ਵਿੱਚ ਇੰਨਾ ਹੀ। ਕੱਲ੍ਹ ਤੋਂ ਹਰਜੋਤ ਜੀ ਦੇ ਨਾਲ ਇੱਕ ਵਾਰੀ ਫੇਰ ਖਬਰ ਪੜਤਾਲ ਦੇ ਸਿਲਸਿਲੇ ਨੂੰ ਅੱਗੇ ਵਧਾਵਾਂਗੇ, ਕਿਉਂਕਿ 2-3 ਦਿਨਾਂ ਤੋਂ ਉਹ ਕਿਸੇ ਰੁਝੇਵੇਂ ਕਰਕੇ ਛੁੱਟੀ ਤੇ ਸੀ। ਸੋ ਫਿਲਹਾਲ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਨੇ। ਅਸੀਂ ਉਹਨਾਂ ਦੇ ਵਿਚਾਰ ਅਤੇ ਉਹਨਾਂ ਦੀ ਗੱਲ ਨੂੰ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।